ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦਾ 12:45 ਦਾ, 12:45 ਦਾ ਟਾਈਮ ਹੈ ਤੇ ਮੈਂ ਤਿਆਰੀ ਕਰਨ ਲੱਗੀ ਹਾਂ ਲੰਚ ਦੀ, ਕਿਉਂਕਿ ਅੱਜ ਸਵੇਰੇ ਕੋਈ ਸਬਜ਼ੀ ਨਹੀਂ ਬਣੀ, ਪਰੌਂਠੇ ਖਾਧੇ ਸੀ, ਫਿਰ ਹੁਣ ਦੁਪਹਿਰੇ ਸਭ ਨੂੰ ਕੁਛ ਨਾ ਕੁਛ ਖਾਣ ਨੂੰ ਚਾਹੀਦਾ। ਇੱਧਰ ਮੈਂ ਸਾਰਾ ਕੁਛ ਚੌਪਿੰਗ ਤੇ ਸਾਰਾ ਸਮਾਨ ਮੇਰੇ ਕੋਲੇ ਨੇੜੇ ਲੱਗਿਆ ਹੋਇਆ, ਸਾਰਾ ਮੈਂ ਕੱਢ ਕੇ ਰੱਖ ਲਿਆ। ਦੋ ਚੀਜ਼ਾਂ ਬਣਾਉਂਗੀ, ਆਪਣੇ ਲਈ ਬਣਾਉਂਗੀ ਹਰੀ ਮੂੰਗੀ ਦਾਲ, ਚੌਲ ਤੇ ਓਟਸ ਦੀ ਖਿਚੜੀ ਵਿੱਚ ਸਬਜ਼ੀ ਵਗੈਰਾ ਪਾ ਕੇ ਜੋ ਵੀ ਮੇਰੇ ਕੋਲ ਹੈਗਾ, ਤੇ ਨਾਲ ਇੱਕ ਸਾਈਡ ਤੇ ਬਣਾਉਂਗੀ ਚਾਵਲ ਪੁਲਾਓ, ਉਹਦੇ ਵਿੱਚ ਪਾਉਂਗੀ ਸਬਜ਼ੀ ਆਲੂ ਮਟਰ ਤੇ ਸੋਆ ਚੰਕਸ ਪਾਉਂਗੀ। ਜੋ ਇੰਨਾ ਕੁ ਸਬਜ਼ੀ ਘਰੇ ਹੁੰਦੀ ਹੈ ਹਨਾ, ਹੁਣ ਕੋਈ ਗਾਜਰ ਮਟਰ, ਸੌਰੀ, ਉਹਦੀ ਗਾਜਰ ਦੀ ਤੇ ਗੋਭੀ ਤਾਂ ਆਪਸ਼ਨ ਨਹੀਂ ਹੈਗੀ, ਸਰਦੀਆਂ ਵੀ ਤਾਂ ਜ਼ਿਆਦਾ ਆਪਸ਼ਨਸ ਹੋ ਜਾਂਦੀਆਂ ਨੇ। ਮਟਰ ਹਰ ਟਾਈਮ ਅਵੇਲੇਬਲ ਹੁੰਦੇ ਨੇ, ਆਲੂ ਅਵੇਲੇਬਲ ਹੁੰਦੇ ਨੇ, ਸੋਆ ਚੰਕਸ ਅਵੇਲੇਬਲ ਹੁੰਦੇ ਨੇ, ਬਸ ਇਹੀ ਸਮਾਨ ਹੁੰਦਾ ਜਿਹ 'ਚ ਮਰਜ਼ੀ ਪਾ ਲਓ, ਖਿਚੜੀ 'ਚ ਪਾ ਲਓ, ਪੁਲਾਓ 'ਚ ਪਾ ਲਓ। ਤੇ ਲੰਚ ਬਣਾਉਣਾ ਸ਼ੁਰੂ ਕਰਦੀ ਹਾਂ ਫਿਰ। ਮੈਂ ਕਿਹਾ ਭੁੱਖ ਲੱਗਿਆ ਹੋਊ ਸਭ ਨੂੰ, ਦੋ ਚੀਜ਼ਾਂ ਬਣਦੀਆਂ ਹੀ ਬਣਨਗੀਆਂ। ਇਹ ਤਿਆਰ ਕਰਿਆ ਮੈਂ ਸਮਾਨ ਖਿਚੜੀ ਦਾ। ਖਿਚੜੀ ਦਾ ਸਮਾਨ ਪਿਆਜ਼, ਟਮਾਟਰ, ਹਰੀ ਮਿਰਚ, ਓਟਸ, ਹਰੀ ਮੂੰਗੀ ਦਾਲ ਤੇ ਚੌਲ। ਸੋਆ ਚੰਕਸ ਵੀ ਪਾਉਂਗੀ, ਮਟਰ ਵੀ ਇਹਦੇ ਵਿੱਚ ਪਾਉਂਗੀ। ਇੱਧਰ ਚਾਵਲ ਕੱਢੇ ਪਏ ਨੇ ਤੜਕੇ ਲਈ, ਪਿਆਜ਼, ਹਰੀ ਮਿਰਚ, ਆਲੂ, ਮਟਰ ਤੇ ਸੋਆ ਚੰਕਸ ਉੱਧਰ ਵੀ ਪੈ ਜਾਣਗੇ। ਮਟਰ ਤੇ ਸੋਆ ਚੰਕਸ ਸਾਂਝੇ ਨੇ ਦੋਨਾਂ ਦੇ। ਇੰਨੇ ਕੁ ਕਰੀ ਮੈਂ ਤਿਆਰੀ, ਹੁਣ ਲੱਗਦੀ ਹਾਂ ਬਣਾਉਣ। ਪਿਆਜ਼ ਤੇ ਹਰੀ ਮਿਰਚ ਨੂੰ ਮੈਂ ਭੁੰਨ ਕੇ ਤੜਕਾ ਲਗਾ ਕੇ ਥੋੜ੍ਹਾ ਜਿਹਾ ਹੈ ਨਾ, ਤੇ ਉਹਦੇ ਵਿੱਚ ਮੈਂ ਮਟਰ ਪਾਤੇ, ਆਲੂ ਪਾਤੇ ਤੇ ਸੋਆ ਚੰਕਸ ਪਹਿਲਾਂ ਮੈਂ ਗਰਮ ਪਾਣੀ 'ਚ ਸੋਕ ਕਰ ਲਏ ਹੁੰਦੇ, ਉਹ ਪਾਤੇ। ਹੁਣ ਚਾਵਲ ਪਾ ਦਿੰਦੇ ਧੋ ਕੇ। ਕਈ ਵਾਰ ਕੁਛ ਖਾਣ ਦੀ ਕੋਈ ਆਪਸ਼ਨ ਨਾ ਹੋਵੇ, ਆਪਣੇ ਕੋਲ ਮਟਰ ਫਰੀਜ਼ਰ 'ਚ ਪਏ ਹੋਣ, ਚਾਹੇ ਘਰੇ ਆਪਾਂ ਫਰੀਜ਼ ਕਰੇ ਹੋਣ, ਚਾਹੇ ਬਾਜ਼ਾਰੋਂ ਪੈਕਟ ਲਿਆ ਕੇ ਰੱਖ ਲਈਏ। ਚਲ ਇੰਨਾ ਕੁ ਵੀ ਚੌਲ ਆਪਾਂ ਬਣਾ ਕੇ ਖਾ ਸਕਦੇ ਹਾਂ, ਨੂਨ ਕਰਾਰੇ ਹੈ ਨਾ, ਦਹੀਂ ਨਾਲ ਵਧੀਆ ਲੱਗਦੇ ਨੇਗੇ। ਤੇ ਸੋਆ ਚੰਕਸ ਦੇਖੋ ਆਪਣੇ ਕੋਲ ਘਰੇ ਹੁੰਦੀ ਹੀ ਨੇ। ਥੋੜ੍ਹੇ ਜਿਹੇ ਆਲੂ ਮਟਰ ਵਿੱਚ ਪਾ ਕੇ, ਸਬਜ਼ੀਆਂ ਪਾ ਕੇ ਟੇਸਟ ਜਿਹਾ ਬਦਲ ਜਾਂਦਾ, ਅੱਛਾ ਲੱਗਦਾ ਟੇਸਟ ਫਿਰ। ਫਿਰ ਚਾਹੇ ਸਬਜ਼ੀ ਵੀ ਨਾ ਹੋਵੇ, ਫਿਰ ਖਾਧੇ ਜਾਂਦੇ ਨੇ। ਮੈਂ ਇੱਧਰ ਚਾਵਲ ਭਰਨ ਆਈ ਹਾਂ ਡੱਬੇ ਵਿੱਚ, ਅੰਦਰ ਚਾਵਲ ਹਜੇ ਬਣ ਰਹੇ। ਮੈਂ ਕਿਹਾ ਡੱਬਾ ਚਾਵਲ ਦਾ ਭਰ ਲਿਆਵਾਂ, ਫਿਰ ਜਦੋਂ ਬਣਾਉਣੇ ਹੋਣਗੇ ਫਿਰ ਇੱਕਦਮ ਭੱਜਣਾ ਪਊਗਾ ਬਾਹਰ। ਤੇ ਹੁਣ ਚਲੋ ਭਰ ਲਿਆਉਂਦੀ ਹਾਂ। ਇੰਨੀ ਗਰਮੀ ਹੋਈ ਪਈ ਆ, ਹਨੇਰੀ ਵੀ ਆਈ, ਬੱਦਲਵਾਈ ਵੀ ਵਧੀਆ ਹੋ ਗਈ, ਹਵਾ ਵੀ ਠੰਡੀ ਚੱਲ ਪਈ, ਪਰ ਮੀਂਹ ਫੇਰ ਨਹੀਂ ਰੱਬ ਪਾਉਂਦਾ, ਇੰਨੀ ਗਰਮੀ ਹੋਈ ਪਈ ਹੈ ਨਾ। ਅੱਜ ਮੈਨੂੰ ਐਂ ਲੱਗ ਰਿਹਾ ਵੀ ਇਦੋਂ ਤਾਂ ਮੈਂ ਸਵੇਰੇ ਹੀ ਸਬਜ਼ੀ ਬਣਾ ਲੈਂਦੀ, ਦੁਪਹਿਰੇ ਜਿਹੜਾ ਘੰਟਾ ਹੁਣ ਕਿਚਨ 'ਚ ਪਕਾਈ ਕਰਦੀ ਫਿਰਦੀ, ਆਰਾਮ ਹੀ ਕਰ ਲੈਂਦੀ। ਗਰਮੀ ਬਹੁਤ ਆ, ਗਰਮੀ ਕਰਕੇ ਔਖਾ ਲੱਗਦਾ। ਹੁਣ ਬਸ ਸਵੇਰੇ ਸਬਜ਼ੀ ਬਣਾ ਦੋ ਨਾ, ਚਾਹੇ ਕੋਈ ਸਵੇਰੇ ਖਾਵੇ ਦੁਪਹਿਰੇ ਖਾਵੇ, ਟੈਨਸ਼ਨ ਨਹੀਂ ਹੁੰਦੀ ਹੈਗੀ। ਮੈਂ ਤਾਂ ਫੁਲਕੇ ਵੀ ਦੁਪਹਿਰ ਦੇ ਸਵੇਰੇ ਬਣਾ ਕੇ ਰੱਖ ਦਿੰਦੀ ਹਾਂ, ਮਤਲਬ ਕਿ ਬਹੁਤ ਜ਼ਿਆਦਾ ਨਹੀਂ, ਦਵਿੰਦਰ ਤਾਂ ਬਹੁਤ ਘੱਟ ਖਾਂਦੇ ਨੇ, ਕਦੇ ਕਦੇ ਖਾਂਦੇ ਨੇ ਫੁਲਕੇ। ਜਿਵੇਂ ਮੈਂ ਖਾਣਾ ਜਾਂ ਮੰਮੀ ਨੇ ਖਾਣਾ, ਮੈਂ ਆਪਦਾ ਵੀ ਦੁਪਹਿਰੇ ਇੱਕ ਫੁਲਕਾ ਜਿਹੜਾ ਖਾਣਾ ਹੁੰਦਾ ਮੈਂ ਸਵੇਰੇ ਹੀ ਬਣਾ ਦਿੰਦੀ ਹਾਂ। ਉਹ ਵੀ ਵੈਸੇ ਕਹਿੰਦੇ ਜੇ ਆਪਾਂ ਸਵੇਰ ਵਾਲੀ ਰੋਟੀ ਦੁਪਹਿਰੇ ਖਾਈਏ, ਦੁਪਹਿਰ ਵਾਲੀ ਰੋਟੀ ਆਪਾਂ ਰਾਤ ਨੂੰ ਖਾਈਏ, ਹੈਲਦੀ ਹੁੰਦੀ ਆ ਜ਼ਿਆਦੇ ਰੋਟੀ, ਵਧੀਆ ਹੈਲਦੀ ਹੁੰਦੀ ਹੈ। ਜਿਵੇਂ ਅੱਗੇ ਲੋਕ ਖਾਂਦੇ ਸੀ ਨਾ, ਸਵੇਰੇ ਰੋਟੀਆਂ ਬਣਾ ਦਿੰਦੇ, ਦੁਪਹਿਰੇ ਵੀ ਉਹਨਾਂ ਨੇ ਉਹੀ ਖਾਣੀ ਹੈ ਨਾ, ਉਸ ਤਰੀਕੇ ਨਾਲ ਵੈਦ ਦੱਸਦੇ ਨੇ ਵੀ ਉਹ ਰੋਟੀ ਹੈਲਦੀ ਹੁੰਦੀ ਜਿਹੜੀ ਆਪਾਂ ਬੇਹੀ ਕਰਕੇ ਖਾਈਏ। ਚਾਵਲ ਵੀ ਥੋੜ੍ਹੇ ਰਹਿ ਗਏ, ਚਾਵਲ ਵੀ ਲਿਆਉਣੇ ਪੈਣਗੇ।
ਲਓ ਜੀ, ਖਤਮ ਚਾਵਲ ਤਾਂ। ਫਿਰ ਆਹ ਡੱਬਾ ਵੀ ਮੈਂ ਅੰਦਰ ਚੱਕ ਕੇ ਲੈ ਜਾ, ਇਹਨੂੰ ਵਾਸ਼ ਕਰ ਦਾਂਗੇ। ਖਤਮ ਕਹਾਣੀ ਚੌਲਾਂ ਦੀ। ਆਹ ਚੌਲ ਨੇ, ਹੁਣ ਚੌਲ ਵੀ ਲਿਸਟ ਵਿੱਚ ਲਿਖੇ ਵੀ ਚੌਲ ਵੀ ਲੈ ਕੇ ਆਉਣੇ ਨੇ। ਸੱਚੀ ਘਰ ਨਾ ਕਬੀਲਦਾਰੀ ਇਹ ਇੰਨੀ ਵੱਡੀ ਚੀਜ਼ ਆ, ਇੰਨਾ ਘਰ ਖਰਚਾ, ਇੰਨੇ ਖਰਚੇ ਨੇ ਘਰ ਦੇ, ਹੈ ਨਾ। ਜਿੰਨੇ ਮਰਜ਼ੀ ਚੀਜ਼ਾਂ ਤੁਸੀਂ ਲਿਆਈ ਚੱਲੋ, ਅੱਗਾ ਦੌੜ ਕਹਿੰਦੇ ਪਿੱਛਾ ਚੌੜ, ਚੀਜ਼ਾਂ ਮੁੱਕੀ ਜਾਣਗੀਆਂ, ਲਿਆਈ ਚਲੋ, ਚੀਜ਼ਾਂ ਮੁੱਕੀ ਜਾਣਗੀਆਂ, ਕੀ ਕਰੀਏ।
ਤੇ ਇੱਧਰ ਚਾਵਲ ਬਣ ਕੇ ਤਿਆਰ ਨੇ, ਵਿੱਚ ਸਬਜ਼ੀਆਂ ਪਾਈਆਂ ਹੋਣ ਨਾ ਖਾਣ ਨੂੰ ਵੀ ਵਧੀਆ ਲੱਗਦੇ ਨੇ ਅਤੇ ਖਾਧੇ ਵੀ ਜਾਂਦੇ ਨੇ। ਸਬਜ਼ੀ ਕੋਈ ਨਾ ਹੋਵੇ, ਜੇ ਸਬਜ਼ੀ ਹੈਗੀ ਚਲੋ ਫਿਰ ਤਾਂ ਪਲੇਨ ਵੀ ਬਣ ਜਾਂਦੇ ਨੇ। ਇੱਦਾਂ ਆਪਾਂ ਦਹੀਂ ਨਾਲ ਖਾ ਸਕਦੇ ਵੀ ਥੋੜ੍ਹੀ ਸਬਜ਼ੀ ਪਾ ਕੇ, ਕਈ ਵਾਰ ਕੋਈ ਆਪਸ਼ਨ ਨਹੀਂ ਹੁੰਦੀ, ਬੱਚੇ ਵੀ ਪਸੰਦ ਕਰਦੇ ਨੇ। ਅਤੇ ਇੱਧਰ ਮੈਂ ਆਪਣੀ ਖਿਚੜੀ ਬਣਾ ਕੇ ਕਰ ਲਈ ਰੈਡੀ, ਖਿਚੜੀ ਖਾਊਂਗੀ ਮੈਂ ਲੰਚ ਵਿੱਚ। ਅਤੇ ਬਹੁਤ ਪਤਲੀ ਜਿਹੀ ਮੈਨੂੰ ਖਿਚੜੀ ਵਧੀਆ ਲੱਗਦੀ, ਜ਼ਿਆਦਾ ਗਾੜ੍ਹੀ ਸੁੱਕੀ ਜਿਹੀ ਨਾ ਹੋਵੇ, ਪਤਲੀ ਜਿਹੀ ਵਧੀਆ ਲੱਗਦੀ ਆ। ਅਤੇ ਹੁਣ ਪੀ ਰਹੇ ਸ਼ਾਮ ਦੀ ਚਾਹ। ਚਾਹ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ ਹੈਗੀ ਨਾ, ਚਾਹ ਦਾ ਟਾਈਮ ਐਂ ਲੱਗਦਾ ਕਦੋਂ ਚਾਹ ਦਾ ਟਾਈਮ ਹੋਊ ਚਾਹ ਦਾ ਪੀਏ। ਨਾਲ ਲੈ ਰਹੀ ਆਟਾ, ਬਿਸਕਿਟਸ। ਅਤੇ ਡਿਨਰ ਵਿੱਚ ਮੈਂ ਬਣਾਈ ਸੀ ਅੱਜ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚਾਂ ਘੱਟ ਸੀਗੀਆਂ ਅਤੇ ਮੈਂ ਪਾਈਆਂ ਵੀ ਫਿਰ ਘੱਟ ਹੀ ਨੇ, ਵੀ ਚਲੋ ਵਿੱਚ ਇੱਕ ਫਲੇਵਰ ਜਾਂ ਟੇਸਟ ਜਿਹਾ ਆ ਜਾਂਦਾ ਸ਼ਿਮਲਾ ਮਿਰਚ ਦਾ, ਵਧੀਆ ਲੱਗਦੀ ਸਬਜ਼ੀ ਖਾਣ 'ਚ ਵੀ ਆਲੂ ਜ਼ਿਆਦਾ ਨੇ। ਅਤੇ ਮੈਂ ਪਰ ਡਿਨਰ ਵਿੱਚ ਸਬਜ਼ੀ ਨਹੀਂ ਲਈ, ਸਬਜ਼ੀ ਰੋਟੀ, ਅਤੇ ਮੈਂ ਲੈ ਰਹੀ ਖਿਚੜੀ ਜਿਹੜੀ ਦੁਪਹਿਰ ਵਾਲੀ ਥੋੜ੍ਹੀ ਜਿਹੀ ਬਚੀ ਪਈ ਸੀ। ਖਿਚੜੀ ਨਾਲ ਮੈਂ ਦਹੀਂ ਲੈ ਲਈ, ਸੈਲਡ ਲੈ ਲਿਆ, ਇਹ ਮੇਰਾ ਹੋ ਜਾਊਗਾ ਡਿਨਰ ਬਹੁਤ ਹੀ ਹਲਕਾ ਜਿਹਾ। ਅਤੇ ਹੁਣ ਨਾ ਨੈਕਸਟ ਡੇ ਦੀ ਇਹ ਵੀਡੀਓ ਆ, ਮੈਥੋਂ ਵੀਡੀਓ ਨਹੀਂ ਪਤਾ ਨਹੀਂ ਕੰਪਲੀਟ ਹੋ ਰਹੀ। ਗਰਮੀ 'ਚ ਨਾ ਜੀਅ ਨਹੀਂ ਕਰਦਾ ਹੈਗਾ ਬਿਲਕੁਲ ਵੀ, ਐਂ ਲੱਗੂ ਬਸ ਰਹਿਣ ਦਾ ਰਹਿਣ ਦਾ। ਫਿਰ 2 ਦਿਨਾਂ ਤੋਂ 3 ਦਿਨਾਂ ਤੋਂ ਵੀਡੀਓ ਕੰਪਲੀਟ ਕਰੀ ਅੱਜ ਮੈਂ ਇਹ। ਇਹ ਨੈਕਸਟ ਡੇ ਆ, ਇਹ ਸ਼ਾਮ ਦਾ ਟਾਈਮ ਆ, ਹੋਊਗਾ 3:30, 3:30, 4 ਕੁ ਦਾ ਟਾਈਮ ਹੋਊਗਾ। ਅਤੇ ਮੈਂ ਬਣਾ ਰਹੀ ਸਬਜ਼ੀ ਚਣਿਆਂ ਦੀ। ਬਲੈਕ ਚਣੇ ਮੈਂ ਬੋਇਲ ਕਰ ਲਈ ਸੀ, ਹੁਣ ਮਸਾਲਾ ਗ੍ਰਾਈਂਡ ਕਰ ਰਹੀ ਸੀ, ਲਸਣ, ਪਿਆਜ਼, ਟਮਾਟਰ ਇਹ ਕਰ ਲਿਆ ਮੈਂ ਗ੍ਰਾਈਂਡ ਅਤੇ ਲਗਾਉਣ ਲੱਗਦੀ ਹਾਂ ਤੜਕਾ ਸਬਜ਼ੀ ਨੂੰ। ਚਣੇ ਅੱਜ ਮੈਂ ਜ਼ਿਆਦਾ ਬਣਾਉਂਗੀ ਕਿਉਂਕਿ ਸ਼ਾਮ ਨੂੰ ਬਣਾ ਰਹੀ ਹਾਂ। ਵੈਸੇ ਸ਼ਾਮ ਨੂੰ ਮੈਂ ਘੱਟ ਬਣਾਉਂਦੀ ਹੁੰਦੀ ਹਾਂ, ਪਰ ਹੁਣ ਸਬਜ਼ੀ ਦੀ ਕੋਈ ਆਪਸ਼ਨ ਨਹੀਂ ਸੀ, ਇਸ ਕਰਕੇ ਮੈਂ ਕਿਹਾ ਸ਼ਾਮ ਨੂੰ ਅਤੇ ਸਵੇਰ ਦੀ ਦੋ ਟਾਈਮ ਦੀ ਸਬਜ਼ੀ ਮੈਂ ਇਕੱਠੀ ਬਣਾ ਰਹੀ ਹਾਂ। ਵੱਡੇ ਕੁੱਕਰ 'ਚ ਮੈਂ ਬੋਇਲ ਕਰ ਲਏ ਚਣੇ। ਇਹਦੇ ਵਿੱਚੋਂ ਕੁਛ ਮੈਂ ਉਹ ਕੱਢੂੰਗੀ, ਫਰੀਜ਼ ਕਰਨ ਲਈ ਕੱਢੂੰਗੀ। ਚਣੇ ਫਰੀਜ਼ਰ 'ਚ ਖਤਮ ਹੋਏ ਪਏ ਨੇ। ਜਦੋਂ ਬਲੈਕ ਚਣੇ, ਚਿੱਟੇ ਚਣੇ ਮੈਂ ਬੋਇਲ ਕਰਦੀ ਹਾਂ, ਫਿਰ ਥੋੜ੍ਹੇ ਜਿਹੇ ਮੈਂ ਐਕਸਟਰਾ ਕਰ ਲੈਂਦੀ ਹੁੰਦੀ ਹਾਂ ਜੇ ਮੇਰੇ ਕੋਲ ਫਰੀਜ਼ਰ 'ਚ ਖਤਮ ਹੋ ਗਏ ਹੁੰਦੇ ਨੇ, ਤਾਂ ਕਿ ਮੈਂ ਫਰੀਜ਼ਰ ਵਿੱਚ ਇੱਕ ਡੱਬੀ ਭਰ ਕੇ ਸਟੋਰ ਕਰਕੇ ਰੱਖ ਲਾਂ ਨਾ। ਕਦੇ ਆਪਾਂ ਬ੍ਰੇਕਫਾਸਟ ਵਿੱਚ ਜਾਂ ਲੰਚ ਵਿੱਚ ਆਪਾਂ ਚਣੇ ਸੈਲਡ ਖਾ ਸਕਦੇ ਹਾਂ, ਜਾਂ ਚਣਿਆਂ ਦੀ ਸੁੱਕੀ ਸਬਜ਼ੀ ਬਣ ਜਾਂਦੀ ਆ। ਫਰੀਜ਼ਰ 'ਚ ਮੈਂ ਰੱਖਦੀ ਰੱਖਦੀ ਹੁੰਦੀ ਹਾਂ। ਚਣੇ ਕੱਢ ਲਏ ਹੋਰ ਭਾਂਡੇ ਵਿੱਚ, ਸੇਮ ਕੁੱਕਰ 'ਚ ਮੈਂ ਲਗਾਉਂਗੀ ਤੜਕਾ, ਸਰ੍ਹੋਂ ਦਾ ਤੇਲ ਯੂਜ਼ ਕਰੂੰਗੀ ਤੜਕੇ ਲਈ। ਪਹਿਲਾਂ ਮੈਂ ਤਰੀ ਵਾਲੀ ਸਬਜ਼ੀਆਂ ਲਈ ਸਰ੍ਹੋਂ ਦਾ ਤੇਲ ਯੂਜ਼ ਨਹੀਂ ਕਰਦੀ ਸੀ, ਮੈਨੂੰ ਐਂ ਹੁੰਦਾ ਸੀ ਵੀ ਤੇਲ ਦਾ ਟੇਸਟ ਹੀ ਆਊਗਾ, ਪਰ ਹੁਣ ਕੋਈ ਫਰਕ ਨਹੀਂ ਮੈਨੂੰ ਲੱਗਦਾ ਹੈਗਾ। ਬਸ ਹੁਣ ਮੈਂ ਸਿਰਫ ਕੱਦੂ ਦੀ ਸਬਜ਼ੀ, ਮੂੰਗੀ ਮਸਰੀ ਦਾਲ ਲਈ ਇਹਨਾਂ ਨੂੰ ਮੈਂ ਦੇਸੀ ਘਿਓ ਤੜਕਾ ਲਾਉਂਦੀ, ਤੋਰੀਆਂ ਸਬਜ਼ੀ ਨੂੰ ਦੇਸੀ ਘਿਓ ਦਾ ਲਗਾਉਂਦੀ ਹਾਂ ਨਾ, ਅਤੇ ਜ਼ਿਆਦਾਤਰ ਤਾਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰੀਦਾ।
ਅਤੇ ਲਗਾਉਣ ਲੱਗ ਗਈ ਤੜਕਾ। ਦੋ ਟਾਈਮ ਦੀ ਇਕੱਠੀ ਸਬਜ਼ੀ ਬਣ ਜੂ, ਸਵੇਰੇ ਵੀ ਫਿਰ ਸੌਖਾ ਹੋ ਜੂ, ਸਵੇਰੇ ਹੋਰ ਕੰਮ ਹੋ ਜਾਂਦੇ ਨੇ। ਫਿਰ ਗਰਮੀ ਕਰਕੇ ਨਾ ਥੋੜ੍ਹਾ ਜਿਹਾ ਕੰਮ ਕਰਕੇ ਗਰਮੀ ਜਿਹੜੀ ਅੰਦਰ ਭਰ ਜਾਂਦੀ ਦਿਮਾਗ ਵਿੱਚ, ਫਿਰ ਆਪਦੀ ਬੱਸ ਹੋ ਜਾਂਦੀ ਹੈ। ਫਿਰ ਐਂ ਲੱਗੂ ਬਸ ਬਹੁਤ ਹੋ ਗਿਆ ਕੰਮ, ਚਾਹੇ ਥੋੜ੍ਹਾ ਹੀ ਹੁੰਦਾ, ਪਰ ਗਰਮੀ ਕਰਕੇ ਐਂ ਲੱਗੂ ਬਹੁਤ ਹੋ ਗਿਆ, ਬੁਰਾ ਹਾਲ ਹੋ ਜਾਂਦਾ। ਇਸ ਕਰਕੇ ਮੈਂ ਸੋਚਿਆ ਦੋ ਟਾਈਮ ਦੀ ਸਬਜ਼ੀ ਹੁਣੀ ਬਣਾ ਕੇ ਰੱਖਦਾ, ਫਿਰ ਹੁਣ ਬਣਾ ਲਈ, ਫਿਰ ਐਂ ਹੋਊ ਸਵੇਰੇ ਕੀ ਬਣਾਈਏ, ਚਲ ਸਵੇਰੇ ਵੀ ਕੰਮ ਆ ਜਾਊਗੀ, ਸਵੇਰੇ ਵੀ ਖਾਧੀ ਜਾਊਗੀ, ਸਵੇਰ ਦਾ ਵੀ ਹੁਣੀ ਬਣ ਜੂ ਸਬਜ਼ੀ। ਫਿਰ ਸਵੇਰੇ ਹੋਰ ਕੰਮ ਕਰਦੇ ਹੋਵਾਂ, ਕੋਈ ਕੱਪੜੇ ਧੋਣੇ, ਕੋਈ ਡਸਟਿੰਗ ਕਰਨੀ। ਅਤੇ ਇਹਨੂੰ ਲਗਾਉਣ ਲੱਗਦੀ ਤੜਕਾ। ਸਬਜ਼ੀ ਨਾ ਚਨਿਆਂ ਦੀ ਬਹੁਤ ਟੇਸਟੀ ਲੱਗਦੀ ਜੇ ਆਪਾਂ ਪਹਿਲਾਂ ਬਣਾ ਕੇ ਰੱਖ ਦਈਏ, ਖਾਣੇ ਤੋਂ ਪਹਿਲਾਂ ਘੰਟਾ 2 ਘੰਟੇ ਪਹਿਲਾਂ ਬਣਾ ਕੇ ਰੱਖ ਦਿਓ। ਜਿੰਨੀ ਆਪਾਂ ਪਹਿਲਾਂ ਬਣਾ ਕੇ ਰੱਖਾਂਗੇ ਸਬਜ਼ੀ, ਉਨੀ ਇਹ ਪਈ ਸਵਾਦ ਹੋਈ ਜਾਂਦੀ ਹੁੰਦੀ, ਚਣੇ ਹੋਏ, ਰਾਜਮਾਂਹ ਹੋਏ। ਜੇ ਦੂਸਰੇ ਡੰਗ ਖਾਂਦੇ ਆਪਾਂ, ਦੂਸਰੇ ਮੀਲ 'ਚ ਖਾਂਦੇ, ਦੁਪਹਿਰ ਵਾਲੀ ਰਾਤ ਨੂੰ ਖਾਂਦੇ, ਰਾਤ ਵਾਲੀ ਸਵੇਰੇ ਖਾਂਦੇ, ਫਿਰ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਸਬਜ਼ੀ ਪਈ ਪਈ, ਬਹੁਤ ਅੱਛਾ ਫਲੇਵਰ 'ਚ ਆ ਜਾਂਦਾ ਵਿੱਚ ਚਣਿਆਂ ਦਾ, ਤਰੀ ਦਾ ਬਹੁਤ ਫਲੇਵਰ ਅੱਛਾ ਹੋ ਜਾਂਦਾ। ਇਸ ਕਰਕੇ ਮੈਂ ਥੋੜ੍ਹਾ ਜਿਸ ਦਿਨ ਚਣੇ ਬਣਾਉਣੇ ਹੋਣ, ਰਾਜਮਾਂਹ ਬਣਾਉਣੇ ਹੋਣ, ਥੋੜ੍ਹਾ ਜ਼ਿਆਦਾਤਰ ਪਹਿਲਾਂ ਹੀ ਮੈਂ ਸਬਜ਼ੀ ਬਣਾ ਕੇ ਰੱਖ ਦਿੰਦੀ ਤਾਂ ਕਿ ਪਈ ਪਈ ਤਰੀ ਵੀ ਗਾੜ੍ਹੀ ਹੋ ਜਾਵੇ ਅਤੇ ਸਬਜ਼ੀ ਦਾ ਫਲੇਵਰ ਵੀ ਅੱਛਾ ਹੋ ਜਾਵੇ। ਸਬਜ਼ੀ ਬਣ ਰਹੀ ਸੀ ਉੱਧਰ ਅਤੇ ਮੈਂ ਅੱਜ ਕਰਨੀ ਸੀ ਬੈੱਡਸ਼ੀਟ ਚੇਂਜ। ਚੇਂਜ ਤਾਂ ਇੱਕ ਦਿਨ ਪਹਿਲਾਂ ਕਰਨੀ ਸੀ, ਬਸ ਘੋਲ ਨਹੀਂ ਹੋਈ ਵੀ ਸਾਇੰਸ ਸਵੇਰੇ ਕਰੂੰ, ਅੱਜ ਸਵੇਰੇ ਸੋਚਿਆ ਸ਼ਾਮ ਨੂੰ ਕਰੂੰ। ਅਤੇ ਗਰਮੀ ਕਰਕੇ ਨਾ ਐਂ ਹੋ ਜਾਂਦਾ ਵੀ ਬਸ ਡਿੱਗ ਜਾਈਏ, ਪੈ ਜਾਈਏ, ਬਹੁਤ ਕੰਮ ਹੋ ਗਿਆ, ਵੀ ਚਲੋ ਫੇਰ ਕਰ ਲਾਂਗੇ, ਐਂ ਚੱਲ ਰਿਹਾ ਸੀਗਾ। ਤਾਂ ਮੈਂ ਵੀ ਦੁਪਹਿਰ ਤੱਕ ਮੈਂ ਲੇਟੀ ਰਹੀ, ਰੈਸਟ ਹੀ ਕਰਿਆ ਸਵੇਰ ਦਾ ਥੋੜ੍ਹਾ ਬਹੁਤਾ ਕੰਮ ਕਰਕੇ ਖਾਣੇ ਖੂਣੇ ਦਾ। ਅਤੇ ਮੈਂ ਕਿਹਾ ਮੈਂ ਹੁਣ ਉੱਠੀ ਕੰਮ ਕਰੀਏ ਨਾ, ਸਬਜ਼ੀ ਬਣਾਉਣੀ ਸੀ, ਮੈਂ ਕਿਹਾ ਚੱਲ ਬੈੱਡਸ਼ੀਟ ਵੀ ਚੇਂਜ ਕਰਦਾ। ਨਿਚਲੀ ਬੈੱਡਸ਼ੀਟ ਸੇਮ ਰੱਖ ਦੂੰਗੀ, ਉੱਪਰਲੀ ਕਰ ਦੂੰਗੀ ਚੇਂਜ, ਚੌਥੇ ਪੰਜਵੇਂ ਦਿਨ ਬੈੱਡਸ਼ੀਟ ਵੀ ਚੇਂਜ ਕਰਨ ਵਾਲੀ ਹੋ ਜਾਂਦੀ ਹੈ। ਅਤੇ ਅੱਜ ਕੁਛ ਬਾਰਿਸ਼ ਆਈ ਸੀਗੀ ਅੱਜ ਦੇ ਦਿਨ ਸਵੇਰੇ ਥੋੜ੍ਹੀ ਆਈ ਸੀ, ਦੁਪਹਿਰ ਤੋਂ ਬਾਅਦ ਫੇਰ ਰੱਬ ਨੇ ਧੁੱਪ ਕੱਢ ਲਈ, ਬਸ ਐਂ ਚੱਲ ਰਿਹਾ। ਹੁਣ ਮੌਨਸੂਨ ਸੀਜ਼ਨ ਤਾਂ ਆ ਗਿਆ, ਬਰਸਾਤਾਂ ਸ਼ੁਰੂ ਹੋ ਗਈਆਂ ਅਤੇ ਬਾਰਿਸ਼ ਲੱਗ ਗਈ ਪੈਣ ਬਸ, ਪਰ ਗਰਮੀ ਤਾਂ ਸਟਿਲ ਰਹੂਗੀ ਰਹੂਗੀ। ਨਿਚਲੀ ਬੈੱਡਸ਼ੀਟ ਮੈਂ ਵਿਛਾਈ, ਉੱਪਰਲੀ ਹਾਲੇ ਮੈਂ ਠਹਿਰ ਕੇ ਵਿਛਾਉਂਦੀ। ਮੈਂ ਕਿਹਾ ਚਲੋ ਪਹਿਲਾਂ ਡਸਟਿੰਗ ਕਰ ਲਈਏ। ਡਸਟਿੰਗ ਵੀ ਕਰਨ ਵਾਲੀ ਸੀ ਰੂਮ ਦੀ। ਬਸ ਸਵੇਰੇ ਉਹੀ ਗੱਲ ਨਾ, ਅੱਜ ਮੇਰਾ ਦਿਲ ਨਹੀਂ ਕਰਿਆ। ਕਦੇ ਕਦੇ ਬਹੁਤ ਆਪਣਾ ਸਰੀਰ ਸੁਸਤ ਜਿਹਾ ਹੋ ਜਾਂਦਾ, ਬਸ ਉਹਨਾਂ ਦਾ ਕੰਮ ਹੁੰਦਾ ਫਿਰ ਵੀ ਚਲੋ ਜਿੰਨੇ ਕੁ ਬਿਨਾਂ ਆਪਣਾ ਸਰਦਾ ਨਹੀਂ ਗਾ। ਖਾਣਾ ਬਣਾ ਲਓ, ਭਾਂਡੇ ਮਾਂਜ ਲਓ, ਕਿਚਨ ਸਾਫ਼ ਕਰ ਲਓ, ਉਹਨਾਂ ਕੁ ਕਰਨ ਨੂੰ ਦਿਲ ਕਰਦਾ। ਕਦੇ ਕਦੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇਸ ਕਰਕੇ ਸਵੇਰੇ ਅੱਜ ਮੈਂ ਪੂਰਾ ਰੈਸਟ ਹੀ ਕਰਿਆ ਸੀਗਾ, ਰੈਸਟ ਮੋਡ 'ਤੇ ਸੀ ਅੱਜ ਤਾਂ ਮੈਂ। ਸਵੇਰੇ ਰੈਸਟ ਕਰਕੇ ਸੁੱਤੀ ਵੀ ਅੱਜ ਮੈਂ ਨਾਲ 2-2.5 ਘੰਟੇ ਸੁੱਤੀ ਹੋਊਂਗੀ ਅੱਜ। ਫਿਰ ਉੱਠ ਕੇ ਦੁਪਹਿਰੇ ਆਪਦਾ ਖਾਣਾ ਵਗੈਰਾ ਖਾ ਕੇ ਫਿਰ ਸ਼ੁਰੂ ਹੋ ਗਈ ਕੰਮਾਂ 'ਤੇ। ਚਣੇ ਸਵੇਰੇ ਭਿਉਂਤੇ, ਚਣੇ ਬੋਇਲ ਕਰਨੇ ਧਰ 'ਤੇ ਉੱਠ ਕੇ ਚਾਹ ਵਗੈਰਾ ਪੀ ਕੇ ਮੈਂ ਕਿਹਾ ਤੜਕਾ ਲਗਾ ਦਈਏ। ਅਤੇ ਰੂਮ ਦੀ ਡਸਟਿੰਗ ਹੋ ਗਈ ਡਨ, ਹੁਣ ਵਿਛਾ ਦਈਏ ਉੱਪਰ ਵਾਲੀ ਬੈੱਡ ਸ਼ੀਟ। ਗਰਮੀਆਂ ਵਿੱਚ ਨਾ ਬੈੱਡ ਸ਼ੀਟ ਦੇ ਆਪਸ਼ਨਸ ਚਲੋ ਬਹੁਤ ਹੁੰਦੀਆਂ ਨੇ, ਹੈ ਨਾ। ਸਰਦੀਆਂ ਵਿੱਚ ਇਹ ਹੁੰਦਾ ਵੂਲਨ ਬੈੱਡ ਸ਼ੀਟ ਹੀ ਵਿਛਾਉਣੀ ਹੁੰਦੀ ਆ, ਅਤੇ ਵੂਲਨ ਆਪਾਂ ਇੰਨੀਆਂ ਕਿੰਨੀਆਂ ਖਰੀਦਾਂਗੇ, 2, 3, 4, ਅਤੇ ਵੂਲਨ ਬੈੱਡ ਸ਼ੀਟ ਫਟਦੀ ਵੀ ਨਹੀਂ ਹੈਗੀ, ਜ਼ਿਆਦਾਤਰ ਖਰਾਬ ਵੀ ਨਹੀਂ ਹੁੰਦੀ। ਫਿਰ ਐਂ ਹੁੰਦਾ ਵੀ ਚਲੋ ਉਹਨਾਂ 'ਤੇ ਪੈਸੇ ਲਾਉਣਾ ਮੈਨੂੰ ਵਰਥ ਨਹੀਂ ਲੱਗਦਾ ਹੈਗਾ ਵੂਲਨ ਬੈੱਡ ਸ਼ੀਟਸ 'ਤੇ, ਕਿਉਂਕਿ ਵੂਲਨ ਬੈੱਡ ਸ਼ੀਟ ਤਾਂ ਸਾਲੋਂ ਸਾਲ ਚੱਲਦੀਆਂ ਨੇ, ਖਰਾਬ ਨਹੀਂ ਹੁੰਦੀਆਂ।
ਅਤੇ ਵਿਛ ਵੀ ਕਈ ਦਿਨ ਜਾਂਦੀਆਂ ਨੇ, 10-15 ਦਿਨ ਤਾਂ ਆਰਾਮ ਨਾਲ ਇੱਕ ਬੈੱਡਸ਼ੀਟ ਨਾਲ ਨਿਕਲ ਜਾਂਦੇ ਨੇ। ਇਸ ਕਰਕੇ ਮੈਨੂੰ ਐਂ ਲੱਗਦਾ ਵੀ ਗਰਮੀਆਂ ਵਾਲੇ ਬੈੱਡਸ਼ੀਟਸ ਖਰੀਦੀਏ, ਸਰਦੀਆਂ ਵਾਲੀਆਂ ਘੱਟ ਖਰੀਦੀਏ, ਕਿਉਂਕਿ ਸੰਭਾਲਣੀਆਂ ਪੈਂਦੀਆਂ ਨੇ, ਜਗ੍ਹਾ ਵੀ ਉਹ ਕਾਫੀ ਰੋਕਦੀਆਂ ਨੇ। ਅਤੇ ਬੈੱਡਸ਼ੀਟ ਵਿਛਾਤੀ ਅਤੇ ਹੁਣ ਜਾ ਰਹੀ ਹਾਂ ਕਿਚਨ ਵਿੱਚ, ਦੇਖ ਰਹੀ ਹਾਂ ਸਬਜ਼ੀ ਖੋਲ੍ਹ ਕੇ। ਸਬਜ਼ੀ ਖੋਲ੍ਹੀ, ਵਿੱਚ ਮੇਥੀ ਪਾਤੀ ਮੈਂ, ਸੁੱਕੀ ਮੇਥੀ, ਸੁਕਾਈ ਹੋਈ ਮੇਥੀ, ਅਤੇ ਸਬਜ਼ੀ ਬਣ ਕੇ ਤਿਆਰ ਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਤਰੀ ਹਾਲੇ ਪਤਲੀ ਲੱਗਦੀ, ਪਰ ਪਈ ਪਈ ਇਹ ਗਾੜ੍ਹੀ ਹੋ ਜੂ। ਮੈਂ ਥੋੜ੍ਹੀ ਜਿਹੀ ਕੜਛੀ ਨਾਲ ਚਣੇ ਵੀ ਮੈਸ਼ ਕਰਤੇ ਇਹਦੇ ਵਿੱਚ ਹੀ। ਹੁਣ ਆ ਨੈਕਸਟ ਮਾਰਨਿੰਗ ਦਾ ਟਾਈਮ। ਮੇਰੀ ਵੀਡੀਓ ਦੇਖੋ ਕਿੰਨੀ ਲੰਮਕ ਰਹੀ ਹੈ, ਤੀਸਰਾ ਦਿਨ ਹੋ ਗਿਆ ਅੱਜ, ਇੰਨੇ ਦਿਨਾਂ 'ਚ ਵੀਡੀਓ ਕੰਪਲੀਟ ਕਰੀ ਆ। ਮਾਰਨਿੰਗ ਦਾ ਟਾਈਮ ਦੇਖੋ, ਬਾਰਿਸ਼ ਹੋ ਕੇ ਹਟੀ ਹੈ, ਤੁਹਾਨੂੰ ਵੀ ਲੱਗ ਰਿਹਾ ਉਹ ਗਿੱਲਾ ਗਿੱਲਾ ਫਲੋਰ 'ਚ, ਬੱਦਲਵਾਈ ਹੈ ਸਟਿਲ ਹਜੇ। ਅਤੇ ਕੱਪੜੇ ਧੋਤੇ ਸੀ, ਮੈਂ ਕਿਹਾ ਕੱਪੜੇ ਸੁੱਕਣੇ ਪਾ ਦਈਏ, ਕਿਉਂਕਿ ਸਬਜ਼ੀ ਅੱਜ ਮੇਰੇ ਕੋਲ ਰਾਤ ਵਾਲੀ ਚਣਿਆਂ ਦੀ ਪਈ ਸੀ ਅਤੇ ਮੈਨੂੰ ਸਬਜ਼ੀ ਬਣਾਉਣ ਦੀ ਟੈਨਸ਼ਨ ਨਹੀਂ ਸੀ। ਪਰ ਸਵੇਰੇ ਲਾਈਟ ਨਹੀਂ ਸੀ, ਲਾਈਟ ਲੇਟ ਆਈ, ਇਸ ਕਰਕੇ ਮੇਰੇ ਕੱਪੜੇ ਲੇਟ ਹੋ ਗਏ। ਇੱਥੇ ਟਾਈਮ ਹੋ ਰਿਹਾ ਲਗਭਗ 8:15, 8:30 ਦਾ ਟਾਈਮ ਆ। ਹੁਣ ਮੈਂ ਕੱਪੜੇ ਸੁੱਕਣੇ ਪਾ ਰਹੀ ਹਾਂ, ਇੰਨਾ ਟਾਈਮ ਹੋ ਗਿਆ ਕਿਉਂਕਿ ਲਾਈਟ ਨੇ ਮੇਰਾ ਕੰਮ ਲੇਟ ਕਰਾਤਾ। ਮੈਨੂੰ ਐਂ ਸੀ ਸਵੇਰੇ ਉੱਠਦੀ ਮੈਂ ਚਾਹ ਪਾਣੀ ਵਗੈਰਾ ਚੱਲ ਬਣਾ ਕੇ ਅਤੇ ਮੈਂ ਕੱਪੜੇ ਧੋ ਲੂੰਗੀ, ਪਰ ਲਾਈਟ ਨਹੀਂ ਸੀਗੀ, ਲਾਈਟ ਲੇਟ ਆਈ, ਇਸ ਕਰਕੇ ਕੱਪੜੇ ਲੇਟ ਧੋਤੇ ਗਏ ਨੇ। ਕੱਪੜੇ ਪਾ ਦਈਏ ਸੁੱਕਣੇ। ਕੱਪੜਿਆਂ ਦਾ ਵੀ ਕੰਮ ਰੋਜ਼ ਦਾ ਹੁੰਦਾ, ਗਰਮੀ ਕਰਕੇ ਨਾ ਕੱਪੜੇ ਇੰਨੇ ਹੁੰਦੇ ਨੇ। ਇੱਕ ਕੱਪੜੇ ਜਦੋਂ ਰੱਖ ਦਿੰਦੇ ਆ ਨਾ, ਐਂ ਹੁੰਦਾ ਫਿਰ ਲਾਂਡਰੀ ਬਾਸਕਟ ਦੇ ਕੋਲੋਂ ਜੋ ਲੰਘਦੇ ਆ ਨਾ, ਪਸੀਨੇ ਦੀ ਸਮੈਲ ਆਉਂਦੀ ਕੱਪੜਿਆਂ 'ਚੋਂ। ਫਿਰ ਐਂ ਲੱਗਦਾ ਵੀ ਪਏ ਪਏ ਇਕੱਠੇ ਹੋਏ ਕਰੇ ਪਏ ਨੇ ਇਹਨਾਂ ਦਾ, ਬਿਲਕੁਲ ਇਹ ਤਾਂ ਬਦਬੂ ਮਾਰੀ ਜਾਂਦੀ ਇਹਨਾਂ ਵਿੱਚ, ਵੀ ਧੋ ਦਈਏ ਜਲਦੀ। ਵੱਧ ਤੋਂ ਵੱਧ ਇੱਕ ਦਿਨ ਲੰਘਦਾ। ਮਤਲਬ ਕੱਪੜੇ ਤਾਂ ਇੰਨੇ ਜ਼ਿਆਦਾ ਨਹੀਂ ਹੁੰਦੇ ਵੀ ਧੋਣੇ ਪੈਣ, ਬਸ ਐਂ ਹੁੰਦੇ ਪਸੀਨੇ ਵਾਲੇ ਕੱਪੜੇ ਇਕੱਠੇ ਕਰਕੇ ਧਰੇ ਪਏ ਨੇ, ਵਿੱਚ ਇਹਦੇ ਵਿੱਚ ਸਮੈਲ ਹੋਰ ਵੀ ਜ਼ਿਆਦਾ ਹੋਈ ਚੱਲੂਗੀ, ਵੀ ਧੋ ਦਈਏ, ਧੋਣੇ ਹੀ ਧੋਣੇ ਨੇ।
ਘਰੇ ਪਾਉਣ ਵਾਲੇ ਸੂਟ ਨਾ ਮੈਂ ਆਪਣੇ ਟਾਈਟ ਨਹੀਂ ਕਰੇ ਹੈਗੇ, ਦੋ ਚਾਰ ਕੁ ਟਾਈਟ ਕਰੇ ਸੀਗੇ ਅਤੇ ਮੈਂ ਸਾਰੇ ਅਨਟਾਈਟ ਕਰੇ। ਜਿਵੇਂ ਹੁਣ ਆਹ ਵੀ ਮੈਂ ਸੂਟ ਪਾਇਆ ਅਤੇ ਸ਼ਰਟ ਇੰਨੀ ਜ਼ਿਆਦਾ ਕੰਫਰਟੇਬਲ ਮੈਨੂੰ ਲੱਗ ਰਹੀ ਸੀ, ਖੁੱਲ੍ਹੀ ਖੁੱਲ੍ਹੀ ਬਹੁਤ ਵਧੀਆ ਲੱਗ ਰਹੀ ਸੀਗੀ। ਸੁੱਖ ਦਾ ਸਾਹ ਆ ਰਿਹਾ ਸੀਗਾ। ਪਹਿਲੀ ਗੱਲ ਤਾਂ ਸੁੱਖ ਦਾ ਸਾਹ ਤਾਂ ਉਦੋਂ ਆਉਂਦਾ ਆਪਾਂ ਆਪਣਾ weight loss ਕਰ ਲੈਂਦੇ ਹਾਂ ਨਾ, ਮੋਟਾਪਾ ਘੱਟ ਜਾਂਦਾ, ਆਪੇ ਸਰੀਰ ਨੂੰ ਆਰਾਮਦਾਰੀ ਰਹਿੰਦੀ, ਹੌਲਾ ਹੌਲਾ ਲੱਗਦਾ। ਅਤੇ ਕੱਪੜੇ ਲੂਜ਼ ਪਾਏ ਹੋਣ ਫਿਰ ਤਾਂ ਹੋਰ ਵੀ ਵਧੀਆ ਆਰਾਮਦਾਰੀ ਰਹਿੰਦੀ ਆ। ਇੰਨੀ ਗਰਮੀ ਵਿੱਚ ਸੱਚੀ ਟਾਈਟ ਕੱਪੜੇ ਨਹੀਂ ਪੈਂਦੇ। ਜਦੋਂ ਪਸੀਨਾ ਆਉਂਦਾ, ਪਸੀਨਾ ਤਾਂ ਦੇਖੋ ਆਉਂਦਾ ਹੀ ਆਉਂਦਾ ਕੰਮ ਕਰਦਿਆਂ ਨੂੰ, ਫਿਰ ਕੱਪੜੇ ਨਾਲ ਚਿਪਕ ਜਾਂਦੇ ਨੇ ਬਿਲਕੁਲ ਹੀ, ਉਹ ਵੀ ਬਹੁਤ ਗੰਦਾ ਜਿਹਾ ਲੱਗਦਾ ਨਾ ਜੋ ਕੱਪੜੇ ਨਾਲ ਜਿਹੇ ਚਿਪਕਣ। ਅਤੇ ਮੈਨੂੰ ਤਾਂ ਬਹੁਤ ਹੀ ਕੰਫਰਟੇਬਲ ਫੀਲ ਹੋ ਰਿਹਾ ਸੀ। ਵੈਸੇ ਵੀ ਮੇਰੇ ਤੋਂ ਟਾਈਟ ਕੱਪੜਾ ਪੈਂਦਾ ਨਹੀਂ ਅਤੇ ਮੈਂ ਥੋੜ੍ਹੇ ਖੁੱਲ੍ਹੇ ਰੱਖਦੀ ਹੁੰਦੀ ਆਪਣੇ ਸੂਟ, ਅਤੇ ਆਹ ਇੰਨੇ ਲੂਜ਼ ਕੱਪੜੇ ਪਾ ਕੇ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਆਰਾਮਦਾਰੀ ਆ ਰਹੀ ਸੀ। ਐਂ ਲੱਗ ਰਿਹਾ ਸੀ ਬਹੁਤ ਹੀ ਮੈਨੂੰ ਕੰਫਰਟੇਬਲ ਫੀਲ ਹੁੰਦਾ ਕੰਮ ਕਰਦੀ ਨੂੰ ਖੁੱਲ੍ਹੇ ਖੁੱਲ੍ਹੇ ਕੱਪੜੇ ਪਾ ਕੇ।
ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਸ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੀ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।